ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਤ ਕੇਤ ਬਿਦ ਜਗ ਉਪਜੈ ਪੁਰਖਾ।
ਕੇਤ ਕੇਤ ਇਹ ਪੋਲੇ ਪਦ ਬੋਲਨੇ ਹਨ, ਕਿਤ ਕਿਤ ਨਹੀਂ ਕਹਿਣਾ।
ਕੇਤ ਕੇਤ ਦੁਖ ਬਿਨਸ ਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁਖ ਪਾਈ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ।
ਗਿਆਨ ਨੰਨੇ ਨਾਲ ਬੋਲਣਾ, ਨਾਣੇ ਨਾਲ ਨਹੀਂ। ਧਿਆਨ ਨਾਲ ਨੰਨਾ ਤੇ ਨਾਣੇ ਦਾ ਧਿਆਨ ਰੱਖਣਾ।
ਹਉਮੈ ਸ਼ਬਦ ਜਲਾਏ। ਤਨ ਮਨ ਨਿਰਮਲ ਨਿਰਮਲ ਬਾਣੀ ਸਾਚੈ ਰਹੈ ਸਮਾਏ।
ਨਿਰਮਲ ਬੋਲਣਾ, ਨਿਰਮਲ ਫਿਰ ਲਾੜਾ ਅੱਖਰ ਹੋ ਜਾਂਦਾ ਭਾਰਾ। ਤਨ ਮਨ ਨਿਰਮਲ ਨਿਰਮਲ ਬਾਣੀ ਸਾਚੈ ਰਹੈ ਸਮਾਏ।
ਨਾਮੇ ਨਾਮ ਰਹੈ ਬੈਰਾਗੀ, ਸਾਚ ਰਖਿਆ ਉਰ ਧਾਰੇ।
ਔਰ ਧਾਰੇ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ, ਵੱਖਰਾ ਪਾਠ ਬੋਲਣਾ। ਔਰ ਧਾਰੇ।
ਨਾਨਕ ਬਿਨ ਨਾਵੈ ਜੋਗ ਕਦੇ ਨਾ ਹੋਵੈ, ਦੇਖੋ ਹਿਰਦੈ ਵਿਚਾਰੇ।
ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ, ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ।
ਗੁਰਮੁਖ ਸਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਇ।
ਇਹ ਵਿਸਰਾਮ ਗੁਰਮੁਖ ਪਦ ਤੇ ਹੀ ਹੈ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਏ। ਮਨ ਭੀਜੈ ਤੇ ਥੋੜਾ ਜਿਹਾ ਠਮਕ ਲਾ ਕੇ ਬੋਲਣਾ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਏ।
ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਜੋਗੀ ਜੁਗਤ ਪਛਾਣੈ।
ਇਹ ਵੀ ਵੈਸੇ ਵਿਸਰਾਮ ਗੁਰਮੁਖ ਪਦ ਤੇ ਹੀ ਹੈ। ਜਿਹੜਾ ਜੋਗੀ ਹੈ ਇਹ ਦੇਹਲੀ ਦੀਪਕ ਹੈ। ਗੁਰਮੁਖ ਜੋਗੀ ਜੁਗਤ ਪਛਾਣੈ, ਇਸ ਤਰ੍ਹਾਂ ਵੀ ਵਿਸਰਾਮ ਲੱਗ ਸਕਦਾ। ਗੁਰਮੁਖ ਜੋਗੀ ਜੁਗਤ ਪਛਾਣੈ।
ਗੁਰਮੁਖ ਨਾਨਕ ਏਕੋ ਜਾਣੈ।
ਬਿਨ ਸਤਿਗੁਰ ਸੇਵੇ ਜੋਗ ਨਾ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ। ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ, ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ, ਨਾਨਕ ਬਿਨ ਗੁਰ ਮੁਆ ਜਨਮ ਹਾਰ।
ਇਹ ਵੀ ਧਿਆਨ ਨਾਲ ਪਾਠ ਬੋਲਣਾ। ਨਾਨਕ ਇੱਥੇ ਯਮਕ, ਬਿਨ ਗੁਰ, ਨਾਨਕ ਬਿਨ ਗੁਰ ਇੱਥੇ ਵਿਸਰਾਮ। ਮੁਆ ਜਨਮ ਹਾਰ, ਮੁਆ ਜਨਮ ਨਹੀਂ ਕਹਿਣਾ, ਮੁਆ ਇੱਥੇ ਵੀ ਯਮਕ ਲੱਗ ਜੇਗੀ, ਮੁਆ ਜਨਮ ਹਾਰ। ਗੁਰਮੁਖ ਮਨ ਜੀਤਾ ਹਉਮੈ ਮਾਰ। ਜੀਤਾ ਪਦ ਤੇ ਵਿਸਰਾਮ ਲਾਉਣਾ, ਜੀਤਾ ਪਦ ਕਸ ਕੇ ਬੋਲਣਾ ਹੈ ਥੋੜਾ। ਗੁਰਮੁਖ ਮਨ ਜੀਤਾ ਹਉਮੈ ਮਾਰ, ਗੁਰਮੁਖ ਸਾਚ ਰਖਿਆ ਉਰ ਧਾਰ।
ਗੁਰਮੁਖ ਜਗ ਜੀਤਾ ਜਮਕਾਲ ਮਾਰ ਬਿਦਾਰ। ਗੁਰਮੁਖ ਦਰਗਹਿ ਨ ਆਵੈ ਹਾਰ। ਗੁਰਮੁਖ ਮੇਲ ਮਿਲਾਏ ਸੋ ਜਾਣੈ। ਗੁਰਮੁਖ ਪਤ ਯਮਗੈ ਮੇਲ ਮਿਲਾਏ, ਇੱਥੇ ਵਿਸਰਾਮ ਹੈ, ਸੋ ਜਾਣੈ। ਨਾਨਕ ਗੁਰਮੁਖ ਸ਼ਬਦ ਪਛਾਣੈ।
ਸਬਦੈ ਕਾ ਨਬੇੜਾ ਸੁਣ ਤੂੰ ਔਦੂ।
ਨੰਨੇ ਦੀ ਸਿਹਾਰੀ ਹੈ ਭਾਈ, ਨਿਬੇੜਾ ਹੈ, ਨਬੇੜਾ ਨਹੀਂ, ਨਬੇੜਾ ਸਿਹਾਰੀ ਰਹਿ ਜਾਂਦੀ ਹੈ, ਨਿਬੇੜਾ।
ਬਿਨ ਨਾਵੈ ਜੋਗ ਨਾ ਹੋਈ। ਨਾਮੇ ਰਾਤੇ ਅਨਦਿਨ ਮਾਤੇ, ਨਾਮੈ ਤੇ ਸੁਖ ਹੋਈ। ਨਾਮੈ ਹੀ ਤੇ ਸਭ ਪ੍ਰਗਟ ਹੋਵੈ, ਨਾਮੇ ਸੋਝੀ ਪਾਈ। ਬਿਨ ਨਾਵੈ ਭੇਖ ਕਰਹਿ ਬਹੁ ਤੇਰੇ, ਸੱਚੈ ਆਪ ਖੁਆਈ। ਸਤਿਗੁਰ ਤੇ ਨਾਮ ਪਾਈਐ ਔਦੂ, ਜੋਗ ਜੁਗਤ ਤਾ ਹੋਈ। ਕਰ ਵਿਚਾਰ ਮਨ ਦੇਖੋ ਨਾਨਕ, ਬਿਨ ਨਾਵੈ ਮੁਕਤ ਨ ਹੋਈ।
ਤੇਰੀ ਗਾਤ ਮਿਤ ਤੂੰ ਹੈ ਜਾਣੈ, ਕਿਆ ਕੋ ਆਖ ਵਖਾਣੈ।
ਕਿਆ ਕੋ ਆਖ ਵਖਾਣੈ।
ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ। ਸਾਧਿਕ ਸਿੱਧ ਗੁਰੂ ਬਹੁ ਚੇਲੇ।
ਸਾਧਿਕ ਸਿੱਧ ਗੁਰੂ ਬਹੁ ਚੇਲੇ।
ਸਾਧਿਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰਹਿ ਫੁਰ ਮਾਣੈ। ਮਾਗਹਿ ਨਾਮ ਪਾਏ ਇਹ ਭਿਖਿਆ।
ਹਾਂਜੀ, ਮਾਗਹਿ ਨਾਮ ਪਾਏ ਇਹ ਭਿਖਿਆ।
ਤੇਰੇ ਦਰਸ਼ਨ ਕਉ ਕੁਰਬਾਣੈ। ਅਵਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ।
ਗੁਰਮੁਖ ਸੋਝੀ ਹੋਈ।
ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨ ਕੋਈ।
ਅਵਿਨਾਸੀ ਪ੍ਰਭ
ਖੇਲ ਰਚਾਇਆ,
ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨਾ ਕੋਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।